ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਵਲੌਗ ਦੇ ਵਿੱਚ। ਤੇ ਅੱਜ ਬਾਈ ਆਪਣੇ ਕੋਲ ਇੱਕ ਟਰੈਕਟਰ ਸੀਗਾ ਇੰਡੋ ਫਾਰਮ ਤੀਹ ਅੜਤਾਲੀ ਦੋ ਹਜ਼ਾਰ ਇੱਕੀ ਮਾਡਲ, ਤੇ ਉਹ ਸੇਲ ਕਰਿਆ ਜੀ ਬਾਈ ਇਹਨਾਂ ਨੂੰ। ਤੇ ਟਰੈਕਟਰ ਆਪਣੇ ਵੀ ਚੱਲਿਆ ਲੋਕਲ ਆ। ਤੇ ਇੱਕ ਰੋਟਾਵੇਟਰ ਦਿੱਤਾ ਅੱਠ ਫੁੱਟਾ ਜੀ ਗਰਵਾਜ ਦਾ, ਠੀਕ ਹੈ। ਤੇ ਰੋਟਾਵੇਟਰ ਆਪਣੇ ਪਹਿਲਾਂ ਵੀ ਅੱਗੇ ਦਿੱਤੇ, ਬਹੁਤ ਸਾਰੀਆਂ ਵੀਡੀਓ ਪਾਈਆਂ ਹੋਈਆਂ। ਤਿੰਨ ਸਿਲੰਡਰ ਵਾਲਾ ਟਰੈਕਟਰ ਦਿੱਤਾ ਜੀ ਤੀਹ ਅੜਤਾਲੀ, ਟਾਇਰ ਟੂਰ ਨਾਲ ਦੇ ਤੇ ਟਰੈਕਟਰ ਦੇ। ਤੇ ਟਰੈਕਟਰ ਪੂਰਾ ਵਧੀਆ ਖੇਤੀਬਾੜੀ ਤੇ ਚੱਲਿਆ ਵਾ ਦਾ ਟਰੈਕਟਰ। ਤੇ ਬਾਕੀ ਬਾਈ ਨਾਲ ਹੀ ਆਏ ਆ ਜੀ ਇੱਧਰ, ਬਾਈ ਨਾਲ ਮਿਲਾਉਂਦੇ। ਹੋਰ ਮਾਮਾ ਜੀ ਆ ਜਾਓ ਮਾੜਾ ਇੱਧਰ ਨੂੰ।
ਆ ਗਏ ਪੁੱਤਰ ਪੰਮੇ ਵੀ ਆ ਜਾਓ ਯਾਰ।
ਹਾਂ ਜੀ ਹਾਂ ਜੀ,
ਅੱਜ ਟਰੈਕਟਰ ਦਿੱਤਾ ਗਿਆਨੀ ਬਾਈ ਜੀ ਨੂੰ, ਇੰਡੋ ਫਾਰਮ ਤੀਹ ਅੜਤਾਲੀ।
ਠੀਕ ਹੈ ਜੀ, ਠੀਕ ਹੈ ਜੀ।
ਜਿਹੜੀ ਮੇਰੀ ਤਮੰਨਾ ਥੋੜੀ ਇਹ ਤੀ ਵੀ ਬਾਈ ਨੂੰ ਟਰੈਕਟਰ ਨਵਾਂ ਦੇ ਦਈਏ।
ਅੱਛਾ,
ਚਲੋ ਮਹਾਰਾਜ ਕਿਰਪਾ ਕਰੇ ਚਲਾਉਣ ਤੋਂ ਪੰਜ ਚਾਰ ਮਹੀਨੇ, ਫਿਰ ਨਵਾਂ ਨੂੰ ਹਰ ਪਵਾ ਦਾਂਗੇ ਵੀਰੇ।
ਹਾਂ ਸਹੀ ਗੱਲ ਹੈ ਜੀ,
ਹੈ ਹਾਂ
ਬਿਲਕੁਲ ਪਤਾ ਲੱਗੂਗਾ ਜੀ, ਨਵੀਂ ਗੱਡੀ ਹੈ ਜੀ ਬਹੁਤ।
ਬਿਲਕੁਲ ਜੀ ਬਿਲਕੁਲ।
ਸਹੀ ਗੱਲ ਹੈ। ਚਲੋ ਵੈਸੇ ਟਰੈਕਟਰ ਸੀ ਬੜਾ ਵਧੀਆ ਚੁਆਇਸ ਕਰੀ ਟਰੈਕਟਰ ਦੀ, ਖਰਚਾ ਘੱਟ ਵੀਰੇ, ਟਰੈਕਟਰ ਬੜਾ ਵਧੀਆ, ਰਿਪੇਅਰ ਕੋਈ ਨਹੀਂ ਹੈਗੀ,
ਹਾਂਜੀ, ਠੀਕ ਹੈ ਜੀ,
ਰੇਟ ਵੀ ਲੋਟ ਆ ਜੀ।
ਰੇਟ ਜਮਾ ਲੋਟ ਹੈ,
ਇੱਕੀ ਮਾਡਲ ਜੇ ਆਪਾਂ ਹੋਰ ਕੋਈ ਟਰੈਕਟਰ ਲੈਂਦੇ ਆ, ਇਸ ਰੇਟ 'ਚ ਕੋਈ ਸਿੰਪਲ ਸਟੀਅਰਿੰਗ ਨਹੀਂ ਮਿਲਦਾ ਟਰੈਕਟਰ।
ਨਹੀਂ ਮਿਲਦਾ। ਬਾਕੀ ਦੂਜੀ ਗੱਲ, ਇਹਦਾ ਕੋਈ ਤੋੜੇ ਭੁੰਨੇ ਨਾ, ਜਿੰਨੇ ਤੁਹਾਨੂੰ ਟਰੈਕਟਰ ਦਿੱਤਾ ਇੰਨੇ ਦੇ ਫੇਰ ਕੱਟ ਲੈਣਾ ਆਪਾਂ ਨੇ, ਜਦ ਨਵਾਂ ਦੇਣਾ ਹੈ ਨਾ ਜੀ ਗੱਲ, ਜਿੰਨਾ ਦਿੱਤਾ ਉਹਨਾਂ ਦੇ ਕੱਟ ਲੈਣਾ।
ਠੀਕ ਹੈ ਜੀ, ਠੀਕ ਹੈ ਜੀ, ਬਿਲਕੁਲ ਠੀਕ,
ਨਵਾਂ ਵੀ ਜਾਇਜ਼ ਦੇਵਾਂਗੇ, ਇਹ ਨਹੀਂ ਹੋਊਗੀ ਵੀ ਗੱਲ ਵੀ ਨਵਾਂ ਮਹਿੰਗਾ ਕਰ ਲਿਆ ਤਾਂ ਇਹ ਕੱਟ ਲਿਆ।
ਠੀਕ ਹੈ ਜੀ, ਬਿਲਕੁਲ
ਇਹ ਇੰਨੇ ਦਾ ਟਰੈਕਟਰ ਹੈਗਾ ਮਾਰਕੀਟ 'ਚ, ਇਹਦੇ ਨਾਲੋਂ ਮਹਿੰਗੇ ਮਹਿੰਗੇ ਵੀ ਵੇਚੇ ਨੇ ਆਪਾਂ, ਚਾਰ ਚਾਰ ਲੱਖ ਦੇ ਵੇਚੇ ਨੇ ਇਹਦੇ ਨਾਲ ਦੇ ਸੇਮ ਮਾਡਲ।
ਠੀਕ ਹੈ ਜੀ,
ਸਹੀ ਹੈ ਟਰੈਕਟਰ ਬਿਲਕੁਲ।
ਤੇ ਬਾਈ ਆਪਣੇ ਕੋਲ ਜਿੰਨੇ ਵੀ ਕੋਈ ਆਉਂਦਾ ਕੋਈ ਸੈਕਿੰਡ ਹੈਂਡ ਇੰਡੋ ਫਾਰਮ, ਇੱਕ ਆਪਣੇ ਕੋਲ ਵੀ ਦੂਆ ਤਾਂ ਤੇਈ ਮਾਡਲ, ਉਹ ਵੀ ਆਪਣਾ ਦੂਏ ਦਿਨੇ ਵਿਕ ਗਿਆ ਨਾਲ ਦੀ ਨਾਲ।
ਹਾਂ ਜਿਹਦੇ ਵਿਕਦੇ ਆ,
ਇਹ ਵੀ ਟਰੈਕਟਰ ਆਪਣੇ ਕੋਲ ਪਰਸੋਂ ਚੌਥੇ ਆਇਆ ਤਾ ਜੀ।
ਸਹੀ ਗੱਲ ਹੈ। ਸਾਡੇ ਕੋਲ ਤਾਂ ਵੀਰੇ ਬੁਕਿੰਗ ਰਹਿੰਦੀ ਟਰੈਕਟਰਾਂ ਦੇ ਇਹਨਾਂ ਦੀ,
ਹਜੇ ਹੋਰ
ਠੀਕ ਹੈ,
ਇੰਡੋ ਫਾਰਮ ਦੀ ਸਪੈਸ਼ਲ।
ਇੰਡੋ ਫਾਰਮ ਦੀ ਬਾਈ। ਹਾਂ,
ਠੀਕ ਹੈ ਜੀ।
ਹਾਂ ਆਮ ਫੋਨ ਆਇਆ ਰਹਿੰਦਾ ਵੀਰਿਆਂ ਦਾ, ਕੋਈ ਇੰਡੋ ਫਾਰਮ ਜੇ ਪੁਰਾਣਾ ਹੈਗਾ ਤਾਂ ਦੇ ਦੂ, ਕੋਈ ਗੱਲ ਨਹੀਂ।
ਇਹ ਸੌਦਾ ਸਾਡੇ ਬਾਈ ਨਾਲ ਨੇ ਕਰਾਇਆ ਬਾਈ।
ਪੰਮੇ ਬਾਈ ਨਾਲ ਧੰਨਵਾਦ ਸਪੈਸ਼ਲ। ਤੇ ਸਾਡਾ ਟਰੈਕਟਰਾਂ ਦਾ ਕੰਮ ਵੀ ਬਾਈ ਉਹ ਨਹੀਂ ਕਰਦੇ ਵਧੀਆ ਬਹੁਤ, ਪੈਸੇ ਵੀ ਘੱਟ ਲੈਂਦੇ ਆ, ਘੱਟ ਤਾਂ ਨਹੀਂ ਲੈਂਦੇ ਹੈਗੇ, ਠੀਕ ਲੈਂਦੇ ਆ।
ਨਹੀਂ ਨਹੀਂ, ਜਾਇਜ਼ ਮਰਜ਼ੀ ਕਰ ਦੋ, ਵੱਧ ਤੋਂ ਵੱਧ ਕਹਿ ਦੋ
ਹਾਂ ਹਾਂ
ਸਾਡੇ
ਤਾਂ ਵੀ ਕੋਈ ਚੱਕਰ ਨਹੀਂ।
ਬਾਈ ਨਾਲ ਦਾ ਪੂਰਾ ਸਹਿਯੋਗ ਹੈ, ਭਾਈਆਂ ਸਾਡੇ ਤਾਂ ਮਜ਼ਾਕ ਕਰਦੇ ਆ, ਸਾਰਾ ਕੰਮ ਵਧੀਆ ਕਰਦੇ ਆ
ਕੋਲ ਬਾਈ ਅਸੀਂ ਆਪਣੀ ਏਜੰਸੀ 'ਚ ਕੋਈ ਮਿਸਤਰੀ ਨਹੀਂ ਰੱਖਿਆ ਵਾ, ਸਰਵਿਸਾਂ ਵਗੈਰਾ ਅਸੀਂ ਆਪ ਕਰਦੇ ਹਾਂ।
ਬਾਈ, ਉਹ ਨਹੀਂ ਉਹ ਸਾਡੇ ਬੰਦੇ।
ਜਾਂ ਦੂਆ ਜੇ ਜੇ ਕੋਈ ਹੋਰ ਕੰਮ ਨਿਕਲਦਾ ਕਦੇ ਮਹੀਨੇ 'ਚ ਨਿਕ ਹਾਂ ਹਾਂ ਆਏਂ ਆ ਜੀ ਗੱਲ ਬਾਤ।
ਸਹੀ ਗੱਲ ਹੈ। ਕੋਈ ਮੇਜਰ ਆ, ਕੋਈ ਮੇਜਰ ਕੰਮ ਹੋਵੇ ਤਾਂ ਬਾਈ ਉਹ ਨਹੀਂ ਕਰ ਦਿੰਦੇ। ਠੀਕ ਹੈ ਵੀਰੇ, ਤੁਹਾਡਾ ਧੰਨਵਾਦ ਦੋਨੇ ਬਾਈਆਂ ਦਾ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਵੀ, ਨਾਲੇ ਬਾਈ ਨੂੰ ਵੀ ਮੁਬਾਰਕਾਂ, ਮੁਬਾਰਕਾਂ ਵੀਰੇ ਬਹੁਤ ਬਹੁਤ ਤੁਹਾਨੂੰ ਵੀ।
ਬਾਈ ਦੀ ਮੁਬਾਰਕਾਂ ਦਿਓ ਉਧਰ। ਮੁਬਾਰਕਾਂ ਬਾਈ ਬਹੁਤ ਬਹੁਤ ਤੁਹਾਨੂੰ। ਤੁਹਾਨੂੰ ਵੀ ਵਧਾਈਆਂ ਬਾਈ ਜੀ।
ਰੂਟਾਵੇਟਰ ਦੀਆਂ ਵਧਾਈਆਂ ਬਹੁਤ ਬਹੁਤ ਤੁਹਾਨੂੰ।
ਬਾਈ ਪੰਮੇ ਦੇ ਏਰੀਏ ਦਾ ਹੀ ਆ,
ਹਾਂਜੀ
ਠੀਕ ਹੈ ਜੀ,
ਗੁਆਂਢੀ ਆ ਪੰਮੇ ਦਾ।
ਹਾਂ ਹਾਂ ਪੰਮੇ ਵੀਰ ਦਾ ਮਾਜਰਾ ਪਿੰਡ ਆ।
ਹਾਂ, ਮੈਂ ਇੱਕ ਗੱਲ ਦੇਖੀ ਜਦੋਂ ਗੁਆਂਢੀ ਟੱਕਰਦਾ ਨਾ ਹੌਸਲਾ ਹੋਰੇ ਹੋ ਜਾਂਦਾ।
ਹੋਰੇ ਹੋ ਜਾਂਦਾ ਜੀ।
ਪਰ ਇੱਕ ਹੋਰ ਆ ਯਾਰ, ਜਾਣੀ ਗੱਲ ਇਹ ਮੰਨਣੀ ਪਊਗੀ, ਪੰਮੇ ਬਾਈ ਨੇ ਤੇ ਬਾਈ ਦਾ ਡੱਕਾ ਤੋੜਿਆ, ਸਾਨੂੰ ਥੋੜਾ ਦੂਰ ਸਮਝ ਲਿਆ ਫਿਰ ਬਾਈ ਨੇ।
ਹਾਂ ਹਾਂ,
ਚਲੋ ਕੋਈ ਨਹੀਂ,
ਬਾਈ ਏਦਾਂ ਹੀ ਹੋਇਆ ਗੱਲ।
ਨਹੀਂ ਮੰਮੀ ਆਏ ਆ ਵਿੱਚ ਵਾਲੇ ਵਿੱਚ ਵਾਲੇ ਬੰਦੇ ਨੂੰ ਦੋਹੇ ਦੇਖਣੇ ਪੈਂਦੇ ਹਨਾ ਜੀ।
ਆ ਚਲੋ ਦੋਨੇ ਤਰ੍ਹਾਂ ਬਚਾਉਣੀਆਂ ਪੈਂਦੀਆਂ ਵਿਚਲੇ ਬੰਦੇ ਨੂੰ, ਸਹੀ ਗੱਲ ਹੈ।
ਹਾਂ ਜੀ ਹਾਂ ਹਾਂ ਜੀ ਹਾਂ,
ਆ ਜਾਓ ਵੀਰੇ, ਤਾਰੀ ਫੋਟੋ।
ਆ ਜਾਓ ਆ ਜਾਓ, ਆ ਜਾ ਵੀਰੇ,
ਅੱਜ ਆ ਜਾਓ ਫਰਮਾਨ ਜੀ, ਆ ਜਾਓ ਆ ਜਾਓ।
ਉੱਧਰ ਖੜ ਜਾਓ ਵੀਰੇ, ਉੱਧਰ ਬਾਈ ਆ ਜਾਓ, ਆ ਜਾਓ ਯਾਰ, ਆ ਜਾਓ।
ਉਹ ਮਿੱਤਰ ਆ ਜਾਓ ਯਾਰ।
ਆ ਜਾਓ ਭਾਈ, ਆ ਜਾਓ।
ਲਓ ਜੀ,
ਬੜਾ ਨੇੜੇ ਨੂੰ ਹੋਇਆ ਯਾਰ, ਲੜਿਆ ਵਾ ਲੱਗਦਾ।
ਨਹੀਂ ਯਾਰ ਭਾਈ, ਉੱਪਰ ਚੜ ਜਾਵਾਂ ਫਿਰ ਘੁੰਮਣ ਕਨੇਡੀ ਬੈਠ ਜਾਂਦਾ ਮੈਂ।
ਓਕੇ ਜੀ, ਠੀਕ ਹੈ ਜੀ।
ਮੁਬਾਰਕਾਂ ਬਈ ਤੁਹਾਨੂੰ ਬਹੁਤ ਬਹੁਤ। ਵਾਹਿਗੁਰੂ ਦਿਨ ਦੁੱਗਣੀ ਰਾਤ ਚੌਗਣੀ ਤੁਹਾਨੂੰ ਤਰੱਕੀਆਂ ਬਖਸ਼ੇ ਸਾਰੇ ਵੀਰਿਆਂ ਨੂੰ।
ਠੀਕ ਹੈ ਵੀਰ ਜੀ,
ਕੰਮ ਕਾਰ ਤੁਹਾਡੇ ਤੇ ਚੱਲਦਾ ਰਹੇ ਵਧੀਆ। ਠੀਕ ਹੈ ਵੀਰੇ।
ਅਸੀਂ ਬਾਈ ਚਾਹੇ ਕੋਈ ਟਰੈਕਟਰ ਸੱਤ ਲੱਖ ਵਾਲਾ ਲਿਆਵੇ, ਚਾਹੇ ਕੋਈ ਲਿਆਵੇ ਦੋ ਲੱਖ ਵਾਲਾ, ਅਸੀਂ ਐਨ ਖੁਸ਼ੀ ਨਾਲ ਤੋਰਦੇ ਹਾਂ, ਪੁੱਛ ਲੈ ਟਰੈਕਟਰ।
ਠੀਕ ਹੈ ਜੀ। ਠੀਕ ਹੈ ਜੀ।
ਸਾਨੂੰ ਤਾਂ ਨਵੇਂ ਪੁਰਾਣੇ ਸਾਰੇ ਇੱਕ ਬਰਾਬਰ ਹੈ,
ਉਹ ਤੁਸੀਂ ਤਾਂ ਸੱਜਰੇ
ਹਾਂਜੀ ਹਾਂ,
ਠੀਕ ਹੈ।
ਪਹਿਲਾਂ ਹੀ ਅੜ ਗਏ, ਨਹੀਂ ਤਾਂ ਹੁਣ ਸੱਜਰੇ ਹੁਣ ਨੂੰ ਤਾਂ ਭਾਜਾ ਘਰ ਆ ਜਾ ਕੇ
ਟਾਈਮ ਹੁੰਦਾ ਮਹਾਰਾਜ ਵੱਲੋਂ ਉੱਪਰ ਲਿਖਿਆ ਵਾ ਵੀ ਸ਼ਾਮ ਨੂੰ ਸਾਢੇ ਛੇ ਵਜੇ
ਹਾਂ, ਜਿਹੜਾ ਕੰਮ ਜ਼ਿਆਦਾ
ਆਜੋ ਰੋਟਾਵੇਟਰ ਦੀ ਵੀ ਉਹ ਉਹ ਕਰੀਏ, ਰੋਟਾਵੇਟਰ ਵੀ ਨਵਾਂ ਬਾਈ, ਮਾੜਾ ਗਾਹਾਂ ਕਰ ਲਓ ਭਾਈ ਬਣ ਕੇ ਟਰੈਕਟਰ।
ਤੁਰਨਾ ਤੁਸੀਂ ਇੱਥੋਂ। ਹਾਂ ਹਾਂ, ਆ ਜਾਓ ਆ ਜਾਓ ਆ ਜਾਓ। ਵੈਰੀ ਗੁੱਡ।
ਬੜਾ ਤੋਰੋ ਬਾਹਰ
ਦੋ ਚੀਜ਼ਾਂ ਯਾਰ ਭੁੱਲੇ, ਰੋਟਾਵੇਟਰ ਦਾ ਭੁੱਲੇ ਗਏ ਤੇ ਟਰੈਕਟਰ ਦੇ ਚੌ ਚ।
ਟਰੈਕਟਰ ਦੇ ਚੌਥੇ ਹੈ।
ਹੋਰ
ਫਰਕ ਬਹੁਤ ਪੈਂਦਾ ਵੀਡੀਓ।
ਹਾਂ ਹੈ ਵੀਰੇ ਜੀ, ਗਿਆਨੀ ਵੀਰੇ ਆ ਜਾਓ।
ਤੇ ਰੋਟਾਵੇਟਰ ਆਪਾਂ ਨੇ ਆਹ ਦਿੱਤਾ ਜੀ ਅੱਠ ਫੁੱਟਾ ਗਰਵਾਜ ਵਾਲਿਆਂ ਦਾ। ਮੰਮੀ ਇਹਨਾਂ ਨੇ ਸਟਿੱਕਰ ਚੇਂਜ ਕਰਤਾ ਜੀ, ਹੁਣ ਸਟਿੱਕਰ ਚੇਂਜ ਕਰਤੇ, ਪਹਿਲਾਂ ਸਟਿੱਕਰ ਬੜਾ ਆਉਂਦਾ ਤਾਂ ਦੋਨੇ ਸਟਿੱਕਰ ਚੇਂਜ ਕਰਤੇ।
ਬਿਲਕੁਲ। ਹੂੰ
ਇਹ
ਗਿਆਨੀ ਵੀਰੇ, ਸਾਨੂੰ ਦੋ ਤਿੰਨ ਸਾਲ ਹੋ ਗਏ ਸਰਚ ਕਰਦਿਆਂ ਨੂੰ ਵੀ ਕਿਹੜਾ ਰੂਟਾਵੇਟਰ ਦੀ ਆਪਾਂ ਡੀਲਰਸ਼ਿਪ ਲਈਏ, ਰੇਟ ਵੀ ਸਹੀ ਹੋਵੇ, ਕੁਆਲਿਟੀ ਵੀ ਵਧੀਆ ਹੋਵੇ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਐਂ ਤਾਂ ਇਹਦੇ ਨਾਲ ਤੇ ਸ਼ਾਇਦ ਨੱਬੇ ਨੱਬੇ ਹਜ਼ਾਰ ਦੇ ਮਿਲ ਜਾਣਾ ਮੈਨੂੰ ਜੋ ਲੱਗਦਾ।
ਠੀਕ ਹੈ ਜੀ।
ਇਹਦੇ ਨਾਲ ਦੇ ਇੱਕ ਲੱਖ ਸੱਠ ਹਜ਼ਾਰ ਦੇ ਵੀ ਹੈਗੇ ਨੇ।
ਠੀਕ ਹੈ ਜੀ।
ਵੀ ਦੋਨੇ ਤਰ੍ਹਾਂ ਦਾ ਬਚਾਅ ਹੋਣਾ ਚਾਹੀਦਾ।
ਠੀਕ ਹੈ ਜੀ।
ਅਸੀਂ ਟਰੈਕਟਰ ਵੀ ਦੋ ਸਾਲ ਸਰਚ ਕਰੀਏ, ਸਾਡਾ ਟਰੈਕਟਰ ਰੁਪਈਆਂ 'ਚ ਘੱਟ ਹੈ, ਡੀਜ਼ਲ ਘੱਟ ਖਾਂਦਾ, ਕੰਮ ਪੂਰਾ ਕਰਦਾ, ਰੁਪਈਆਂ ਦਾ ਲੱਖਾਂ 'ਚ ਫਰਕ ਹੈ।
ਹਾਂਜੀ, ਲੱਖਾਂ 'ਚ ਫਰਕ।
ਸੇਮ ਇਦਾਂ ਹੀ ਰੋਟਾਵੇਟਰ ਹੈ।
ਠੀਕ ਹੈ।
ਅਸੀਂ ਖੁਦ ਜ਼ਿਮੀਂਦਾਰ ਹਾਂ, ਆਪਾਂ ਜਿਹੜੀ ਸਭ ਕੁਝ ਵਰਤਿਆ ਹੋਇਆ, ਹਰ ਇੱਕ ਚੀਜ਼ ਦਾ ਪਤਾ ਹੀ ਹੈ।
ਜੇ ਤੁਹਾਨੂੰ ਇਹਦੇ 'ਚ ਬਾਈ ਕੋਈ ਚੱਕਰਾਂ ਦਾ ਫਰਕ ਲੱਗਿਆ ਮਾੜਾ ਮੋਟਾ, ਪਹਿਲਾਂ ਤੁਸੀਂ ਦੇਖੋ ਚਲਾ ਕੇ, ਜੇ ਤੁਹਾਨੂੰ ਗਰੇ ਵੀ ਲੱਗਿਆ ਟਰੈਕਟਰ ਲੋਡ ਲੈਂਦਾ, ਤੁਹਾਡੇ ਖੇਤਾਂ ਜਾ ਕੇ ਕੰਪਨੀ ਦਾ ਬੰਦਾ ਤੁਹਾਡੀ ਗਰਾਰੀ ਬਦਲ ਕੇ ਜਾਊ, ਠੀਕ ਹੈ। ਇੱਕ ਸਾਲ ਦੀ ਪੂਰੀ ਗਾਰੰਟੀ ਆ। ਤੁਹਾਨੂੰ ਗੇਅਰ ਵਿੱਚ ਕੋਈ ਸੀਲ ਦੀ ਕੋਈ ਦਿੱਕਤ ਆ ਗਈ ਤਾਂ ਪੂਰੀ ਤਸੱਲੀ ਹੈ, ਠੀਕ ਹੈ ਜੀ। ਕੱਦੂ ਕੁੱਦੂ ਜਿਵੇਂ ਮਰਜ਼ੀ ਕਰੇ ਜਾਓ ਪਾਣੀ 'ਚ, ਮਕੈਨੀਕਲ ਸੀਲ ਆ, ਪਾਣੀ ਪੈਣ ਦੀ ਕੋਈ ਸੰਭਾਵਨਾ ਨਹੀਂ ਹੈਗੀ।
ਸਿਰਫ ਆਪਣੇ ਕੋਲ ਰੂਟਾਵੇਟਰ ਨਹੀਂ ਆਉਣੇ ਗੁਰਬਾਜ ਦੇ, ਖੇਤੀਬਾੜੀ ਦੇ ਜਿੰਨੇ ਵੀ ਇੰਪਲੀਮੈਂਟ ਹੋਰ ਹੈਗੇ ਨੇ, ਲੇਜ਼ਰ ਕਰਾ ਜੀ, ਤੂੜੀ ਵਾਲੀ ਮਸ਼ੀਨ ਹੈ, ਅਲਟਾਮੇ ਹਲ ਨੇ, ਸਾਰਾ ਕੁਝ ਅਵੇਲੇਬਲ ਹੈਗਾ ਜੀ।
ਠੀਕ ਹੈ ਜੀ।
ਜੇ ਕਿਸੇ ਹੋਰ ਚੀਜ਼ ਦੀ ਲੋੜ ਹੋਈ ਤਾਂ ਉਹ ਵੀ ਮਿਲ ਜੂ ਤੁਹਾਨੂੰ, ਕੋਈ ਗੱਲ ਨਹੀਂ।
ਨਵੰਮੇ ਦੋ।
ਆ ਜਾਓ ਗਿਆਨੀ ਵੀਰੇ, ਭਾਵੇਂ ਤੁਸੀਂ ਆ ਜਾਓ। ਤੇ ਤੇ ਸ਼ਾਮ ਨੂੰ ਫਿਰ ਪਾਲਟੀ ਪੁਲਟੀ ਵੀ ਲੈਣੀ ਹੈ, ਤੇਰਾ ਬੰਦੇ ਨੇ ਟਰੈਕਟਰ ਲੈ ਲਿਆ। ਸੁਭਾਸ਼ ਵੀਰੇ ਆ ਜਾਓ, ਅਸੀਂ ਆਊਟ ਉਲਟੀ ਪਾਲਟੀ ਚਲੇ ਗਏ।
ਆ ਗਿਆ ਜੀ, ਆ ਗਿਆ ਇੱਧਰ ਮੈਂ। ਨਹੀਂ ਯਾਰ, ਇੱਧਰ ਸਾਡਾ ਪੀਰਾ ਹੈਗਾ।
ਓਕੇ ਜੀ, ਠੀਕ ਹੈ ਜੀ।
ਠੀਕ ਹੈ ਜੀ, ਮੁਬਾਰਕਾਂ ਗਿਆਨੀ ਵੀਰੇ ਬਹੁਤ ਬਹੁਤ ਤੁਹਾਨੂੰ ਜੀ।
ਠੀਕ ਹੈ ਜੀ, ਤੁਹਾਨੂੰ ਵੀ ਬਹੁਤ ਬਹੁਤ ਵਧਾਈਆਂ ਜੀ।
ਡਬਲ ਮੁਬਾਰਕਾਂ ਵੀਰੇ ਦੋਨੇ ਦੋਨੇ ਚੀਜ਼ਾਂ ਦੀ।
ਮੁਬਾਰਕਾਂ ਜੀ, ਮੈਂ ਵੀ ਬਰਕਤ ਲਓ ਜੀ।
ਤੇ ਲੋ ਜੀ ਬਾਈ, ਇਹ ਆਪਣਾ ਜਿਹੜਾ ਟਰੈਕਟਰ ਤੇ ਰੋਟਾਵੇਟਰ ਚੱਲਿਆ ਜੀ, ਇਹ ਮਾਜਰੇ ਪਿੰਡ ਚੱਲਿਆ, ਇੱਧਰ ਆਪਣਾ ਸਿਸਮਾ ਰੋਡ ਤੇ ਆ, ਕੁਰਾਲੀ ਰੋਡ ਤੇ, ਠੀਕ ਹੈ ਜੀ। ਤੇ ਆਪਣੇ ਕੋਲ ਟਰੈਕਟਰ ਇੱਕੀ ਮਾਡਲ ਸੀਗਾ, ਇਹ ਸੈਕਿੰਡ ਹੈਂਡ ਦੇ ਵਿੱਚ ਆਇਆ ਵਾ ਜੀ। ਤੇ ਬਾਈ ਇਹਨਾਂ ਨੂੰ ਮੁਬਾਰਕਾਂ ਬਹੁਤ ਬਹੁਤ। ਬਾਈ ਨੇ ਵੈਸੇ ਹੋਰ ਪੁਰਾਣਾ ਟਰੈਕਟਰ ਦੇਖਦੇ ਫਿਰਦੇ ਸੀ, ਬਾਈ ਇਹਨਾਂ ਨੇ ਆਹ ਦੇਖਿਆ ਚਲਾ ਚਲੂ ਕੇ ਟਰੈਕਟਰ ਚੱਲਿਆ ਵਾ ਬਾਈ ਹੈਗਾ ਇਹ ਚੌਵੀ ਪੱਚੀ ਸੌ ਘੰਟੇ, ਟਾਇਰ ਨਾਲ ਦੇ ਅੱਧੇ ਕਾ। ਤੇ ਬਾਈ ਇਹਨਾਂ ਨੂੰ ਪੂਰੀ ਗਾਰੰਟੀ ਦਿੱਤੀ ਟਰੈਕਟਰ ਦੀ ਵੀ ਯਾਦ ਰੱਖੋਗੇ ਟਰੈਕਟਰ ਨੂੰ, ਠੀਕ ਹੈ ਜੀ। ਟਾਇਰ ਟੂਰ ਵੈਸੇ ਨਾਲ ਦੇ ਟਾਇਰ ਹੈਗੇ ਆ ਚਾਲੀ ਪੰਤਾਲੀ ਵੈਸੇ। ਟਰੈਕਟਰ ਆਪਾਂ ਨੇ ਬਿਲਕੁਲ ਬਾਈ ਇਹਨਾਂ ਨੂੰ ਜਾਇਜ਼ ਮੁੱਲ ਦੇ ਵਿੱਚ ਦਿੱਤਾ, ਤੀਹ ਅੜਤਾਲੀ ਇਹ ਇੱਕੀ ਮਾਡਲ।
ਤੇ ਲੋ ਜੀ ਬਾਈ, ਲਗਭਗ ਸਾਰੇ ਏਜੰਸੀ ਵਾਲੇ ਚਲੇ ਗਏ, ਜੌਂਡੀਅਰ ਵਾਲੇ ਤੇ ਇੰਡੋ ਫਾਰਮ ਵਾਲੇ ਰਹਿ ਗਏ। ਠੀਕ ਹੈ ਜੀ। ਰੋਟਾਵੇਟਰ ਆਪਾਂ ਨੇ ਇੱਕ ਤੋਂ ਹੋਰ ਦੇ ਦੇਣੇ ਬਾਈ ਇੱਕ ਦੋ ਦਿਨ ਦੇ ਵਿੱਚ ਵਿੱਚ, ਕਿਉਂਕਿ ਹੁਣ ਸੀਜ਼ਨ ਆ ਬਾਈ, ਕੱਦੂ ਕੁੱਦੂ ਮੂਹਰੇ ਆ, ਤੁਹਾਨੂੰ ਪਤਾ ਇਹਨਾਂ ਦਿਨਾਂ 'ਚ ਲੋੜ ਹੁੰਦੀ ਜ਼ਿਆਦਾ ਰੋਟਾਵੇਟਰ ਦੀ। ਤੇ ਜਿਵੇਂ ਕਿ ਤੁਹਾਨੂੰ ਪਹਿਲਾਂ ਦੱਸਿਆ, ਹੁਣ ਆਪਣੇ ਬਾਈ ਨਵੇਂ ਉਹਦੇ 'ਚ ਆ ਗਏ ਸਟਿੱਕਰਾਂ ਵਿੱਚ, ਜੇ ਇੱਕ ਦੋ ਥੋੜ੍ਹਾ ਜਿਹਾ ਹੋਰ ਫਰਕ ਪਾਇਆ ਇਹਨਾਂ ਨੇ। ਠੀਕ ਹੈ ਜੀ। ਤੇ ਸਪਰਿੰਗ ਸਪਰੁੰਗ ਆਪਾਂ ਬਾਈ ਜਦੇ ਕੱਸਦੇ ਹੁੰਦੇ ਬਾਅਦ 'ਚ, ਕਿਉਂਕਿ ਉਰੇ ਥੋੜ੍ਹੀ ਜਿਹੀ ਬਾਈ ਰਾਤ ਨੂੰ ਥੋੜ੍ਹਾ ਡਰ ਰਹਿੰਦਾ ਚੱਕਣ ਚੁੱਕਣ ਦਾ, ਤਾਂ ਕਰਕੇ ਜਿਹੜਾ ਜ਼ਿਆਦਾ ਸਮਾਨ ਐਸੈਸਰੀ ਉਹ ਆਪਾਂ ਜਦੇ ਮੌਕੇ 'ਤੇ ਹੀ ਕੱਸਦੇ ਹਾਂ। ਠੀਕ ਹੈ ਜੀ। ਤੇ ਆਪਣਾ ਇੱਕ ਦੋ ਟਰੈਕਟਰ ਵੀ ਦਿੱਤੇ ਆ ਬਾਈ, ਉਹਦੇ ਵੀ ਵੀਡੀਓ ਆਪਾਂ ਪਾਵਾਂਗੇ। ਇੱਕ ਆਪਣੇ ਕੋਲ ਸਵਰਾਜ ਆ ਅੱਠ ਸੌ ਪਚਵੰਜਾ ਉੱਨੀ ਮਾਡਲ, ਉਹਦੀ ਆਪਾਂ ਕੱਲ੍ਹ ਨੂੰ ਪਾਉਂਗੇ ਵੀਡੀਓ, ਆਪਾਂ ਵਿੱਚ ਕੱਟਿਆ ਅੱਜ ਨਵੇਂ ਦੇ। ਠੀਕ ਹੈ ਜੀ। ਉਹਨੂੰ ਕੱਲ੍ਹ ਨੂੰ ਆਪਾਂ ਬਣਾ ਕੇ ਅਲੱਗ ਤੇ ਵੀਡੀਓ ਪਾਉਂਗੇ ਉਹਦੀ। ਤੇ ਬਾਕੀ ਕਿਸੇ ਨੇ ਵੀ ਵੀਰ ਨੇ ਬਾਈ ਟਰੈਕਟਰ ਲੈਣਾ ਹੁੰਦਾ ਇੰਡੋ ਫਾਰਮ ਤਾਂ ਆਪਣੇ ਨਾਲ ਜ਼ਰੂਰ ਕਨੈਕਟ ਕਰ ਸਕਦੇ, ਨੰਬਰ ਥੱਲੇ ਮੈਂਸ਼ਨ ਹੁੰਦਾ ਸਕਰੀਨ ਦੇ। ਤੇ ਰੋਟਾਵੇਟਰ ਲੈਣਾ ਗਰਵਾਜ ਦਾ, ਉਹ ਵੀ ਜ਼ਰੂਰ ਕਨੈਕਟ ਕਰ ਸਕਦਾ ਜੀ। ਰੋਪੜ ਦਾਣਾ ਮੰਡੀ ਵਿਖੇ ਲੋਕੇਸ਼ਨ ਆਪਣੀ, ਬਿਲਕੁਲ ਮੇਨ ਹਾਈਵੇ ਤੇ। ਤੇ ਬਾਕੀ ਠੀਕ ਹੈ ਜੀ, ਅੱਜ ਦੇ ਬਲੌਗ ਵਿੱਚ ਇੰਨਾ ਹੀ। ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰਿਓ ਤੇ ਆਪਣੇ YouTube channel Jaggu Mahal ਨੂੰ ਕਰਿਓ ਸਬਸਕ੍ਰਾਈਬ। ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ। ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।